ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਿਊਜ਼ੀਲੈਂਡ ਦੇ ਵਿੱਚ ਇੱਕ ਸ਼ਹਿਰ ਪੈਂਦਾ ਆਕਲੈਂਡ ਉਥੇ ਇੱਕ ਨਗਰ ਕੀਰਤਨ ਹੋ ਰਿਹਾ ਸੀ ਜਿਹੜੇ ਸਥਾਨਕ ਲੋਕ ਸੀ ਨਿਊਜ਼ੀਲੈਂਡ ਦੇ ਅਸਲ ਵਸਿੰਦੇ ਉਸ ਮੁਲਕ ਦੇ ਵਾਰਿਸ ਉਹਨਾਂ ਨੇ ਨਗਰ ਕੀਰਤਨ ਰੋਕਿਆ ਤੇ ਕੁਝ ਸਾਡੇ ਵਿਦਵਾਨ ਕਹਿੰਦੇ ਨੇ ਕਿ ਉਹ 크੍ਰਿਸਚਨ ਭਾਈਚਾਰਾ ਸੀ ਤਾਂ ਕਰਕੇ ਨਗਰ ਕੀਰਤਨ ਰੋਕਿਆ ਗਿਆ ਤੇ ਕੁਝ ਲੋਕਾਂ ਨੇ ਇਹ ਕਹਿਣ ਦੀ ਕੋਸ਼ਿਸ਼ ਕੀਤੀ ਕਿ ਵਿਦਵਾਨ ਲੋਕੋ ਚੁੱਪ ਕਰੋ ਕੁਛ ਨਹੀਂ ਹੋਇਆ ਸਿੱਖ ਜਿੱਤ ਗਏ ਉੱਥੇ ਸਿੱਖ ਸ਼ਾਂਤਮਈ ਰਹੇ ਇਦਾਂ ਦੀਆਂ ਖਬਰਾਂ ਆਵਾਮਾ ਜਿਹੜੀਆਂ ਨੇ ਉਹ ਫੇਸਬੁੱਕ ਤੇ ਸੋਸ਼ਲ ਮੀਡੀਆ ਤੇ ਫੈਲਾਈਆਂ ਜਾ ਰਹੀਆਂ ਨੇ ਪਰ ਮੈਂ 2-3 ਗੱਲਾਂ ਅੱਜ ਕਰਨੀਆਂ ਨੇ ਧਿਆਨ ਦੇ ਨਾਲ ਸੁਣੋ ਮੈਂ ਕੇਵਲ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਸਾਡਾ ਕਿਸੇ ਮਜ਼ਬ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਪਰ ਇਨਸਾਨੀਅਤ ਤੌਰ ਤੇ ਇਹ ਮੈਂ ਬਹੁਤ ਵਾਰੀ ਗੱਲ ਕਹੀ ਵੀ ਜਿਹੜਾ ਬੰਦਾ ਗੁੰਡਾਗਰਦੀ ਕਰਦਾ ਹੈ ਉਹ ਕਿਸੇ ਵੀ ਮਜ਼ਬ ਦਾ ਹੋਵੇ ਉਹਨੂੰ ਮੈਂ ਜ਼ਰੂਰ ਤਾੜਿਆ ਲਾਣ ਤਾਂ ਪਾਈਆਂ ਨੇ ਹੱਕ ਠੋਕ ਕੇ ਉਹਦਾ ਵਿਰੋਧ ਕੀਤਾ ਹੁਣ ਜਦੋਂ ਆਕਲੈਂਡ ਦੇ ਵਿੱਚ ਨਗਰ ਕੀਰਤਨ ਰੋਕਿਆ ਗਿਆ ਉਹਨੂੰ ਕੀ ਕਿਹਾ ਕਿ ਇਹ ਈਸਾਈ ਭਾਈਚਾਰਾ ਹੈ ਇਹ ਕ੍ਰਿਸਚੀਅਨ ਭਾਈਚਾਰਾ ਹੈ ਇਹ ਕਿਹਾ ਗਿਆ ਪਰ ਭਾਰਤ ਦੇ ਵਿੱਚ ਤੁਹਾਨੂੰ ਉਹ ਵੀਡੀਓ ਦਿਖਾ ਸਕਦਾ ਜਿਹੜੇ ਸਾਡੇ ਨਿਹੰਗ ਲਾਣੇ ਦੇ ਕੁਝ ਲੋਕ ਨੇ ਗਾਂਧੀ ਗੁੰਦੇ ਇੱਕ ਬਰਨਾਲੇ ਦਾ ਉਹ ਕਿਸ ਦੇ ਘਰ ਗਿਆ ਕ੍ਰਿਸ਼ਮਿਸ ਦੇ ਦਰਨੇ ਸ਼ੀ ਦਿਹਾੜੇ ਚੱਲਦੇ ਆਗਲੇ ਆਪਣੇ ਘਰ ਦੇ ਵਿੱਚ ਆਪਣਾ ਪ੍ਰੋਗਰਾਮ ਕਰ ਰਹੇ ਸੀ ਉੱਥੇ ਜਾ ਕੇ ਉਹਨੇ ਹੰਗਸਿੰਘ ਨੇ ਗਾਲੀ ਗਲੋਚ ਕੀਤਾ ਕਿ ਅਸੀਂ ਦਿਦਿਆ ਅੱਡੇ ਚੱਲੇ ਤੁਹਾਨੂੰ ਸ਼ਰਮ ਨਹੀਂ ਆਉਂਦੀ ਘਰੋਂ ਬਾਹਰ ਕੱਢਿਆ ਕੁੱਟਮਾਰ ਕਰਨ ਦੀ ਕੋਸ਼ਿਸ਼ ਕੀਤੀ ਜਦੋਂ ਤੁਹਾਨੂੰ ਕੋਈ ਐਦਾਂ ਕੁੱਟਮਾਰ ਨਹੀਂ ਕੋਸ਼ਿਸ਼ ਕਰਦਾ ਤੁਸੀਂ ਫਿਰ ਕਹਿੰਦੇ ਹੋ ੱੱਕਾ ਹੋ ਗਿਆ ਜਦੋਂ ਤੁਸੀਂ ਕਿਸੇ ਨੂੰ ਕੁੱਟਦੇ ਹੋ ਤੁਸੀਂ ਕਹਿੰਦੇ ਸੌਦਾ ਲਾਤਾ ਹੁਣ ਇਹਦਾ ਖਮਿਆਜਾ ਕਿਹਨੂੰ ਭੁਗਤਣਾ ਪਿਆ ਰਿਹਾ ਜੇ ਤੁਸੀਂ ਇੱਥੇ ਅਸਾਈ ਪਾਸਟਾਂ ਦੇ ਜਾਂ ਕ੍ਰਿਸਚੀਅਨ ਕਮਿਊਨਿਟੀ ਦੇ ਪ੍ਰੋਗਰਾਮ ਰੋਕੋਗੇ ਖੱਲਰ ਪਾਓਗੇ ਜਾ ਕੇ ਘਰਾਂ ਦੇ ਵਿੱਚ ਕੋਈ ਗੁੰਡਾਗਰਦੀ ਕਰੋਗੇ ਫਿਰ ਅਗਲੇ ਆਪਣੇ ਮੁਲਖਾਂ ਦੇ ਵਿੱਚ ਵੀ ਇਦਾਂ ਹੀ ਕਰਨਗੇ ਇੱਕ ਮੈਂ ਬੇਨਤੀ ਕਰਨੀ ਹੈ ਜੀ ਇਹਨੂੰ ਧਿਆਨ ਦੇ ਨਾਲ ਸੁਣੋ ਜਿਹੜਾ ਬਾਬਾ ਨਾਨਕ ਦਾ ਸਿਧਾਂਤ ਹੈ ਫਲਸਫੀ ਹੈ ਉਹਨੂੰ ਅਸੀਂ ਕਿਸ ਤਰੀਕੇ ਨਾਲ ਲੈ ਰਹੇ ਹਾਂ ਨਗਰ ਕੀਰਤਨ ਜੇ ਕਰ ਰਹੇ ਆ ਤਾਂ ਉਹਦਾ ਕੌਮ ਨੂੰ ਬੈਨੀਫਿਟ ਕੀ ਹੈ ਇਹ ਕਿਹੜਾ ਪ੍ਰਚਾਰ ਹੈ ਅਸੀਂ ਗੁੰਡਾ ਕਰਦੀ ਤੌਰ ਤੇ ਵੱਡੀਆਂ ਕਿਰਪਾਨਾਂ ਲੈ ਕੇ ਨਗਾਰੇ ਵਜਾ ਕੇ ਕੀ ਸਾਬਤ ਕਰਨਾ ਚਾਹੁੰਦੇ ਹੋ ਫਿਰ ਕਹਿੰਦੇ ਸਿੱਖ ਜਿੱਤ ਗਏ ਜੀ ਬੋਲੇ ਸੋਨਿਆ ਦੇ ਜਕਾਰੇ ਲਾਇਉ ਥੇ ਕਾਦੀ ਜਿੱਤ ਐ ਜਿਹੜੇ ਮੁਲਕਾਂ ਵਿੱਚ ਤੁਸੀਂ ਬੈਠੇ ਹੋ ਤੁਸੀਂ ਅੱਜ ਦੇ ਜਿਹੜੇ ਹਾਲਾਤ ਨੇ ਉਹਨਾਂ ਬਾਰੇ ਤੁਹਾਨੂੰ ਪਤਾ ਨਹੀਂ ਵੀ ਕੀ ਹੋ ਰਿਹਾ ਅਗਲੇ ਸ਼ਰਿਆਮ ਕਹਿ ਰਹੇ ਨੇ ਸਾਡਾ ਮੁਲਕ ਛੱਡੋ ਆਪਣੇ ਮੁਰਖ ਜਾਓ ਤੁਸੀਂ ਸਾਡੀਆਂ ਨੌਕਰੀਆਂ ਖੋਹ ਲਈਆਂ ਤੁਸੀਂ ਸਾਡੇ ਮੁਰਖਾਂ ਵਿੱਚ ਗੰਦ ਪਾ ਰਹੇ ਹੋ ਇਹ ਭਾਈਚਾਰ ਨੂੰ ਬਾਹਰ ਇੱਕੋ ਜਿਹੀ ਨਹੀਂ ਹੁਣ ਅਗਲੇ ਨੇ ਨਗਰ ਕੀਤਾ ਰੁਕਤਾ ਤੁਸੀਂ ਤਾਂ ਇੱਥੇ ਘਰਾਂ ਦੇ ਵਿੱਚ ਜਾ ਕੇ ਧੱਕਾ ਕਰਦੇ ਸੀ ਵੀ ਤੁਸੀਂ ਇੱਥੇ ਪ੍ਰੋਗਰਾਮ ਨਾ ਕਰੋ ਤੁਹਾਡਾ ਕੋਈ ਹੱਕ ਨਹੀਂ ਤੁਸੀਂ ਪਾਸਟਾਂ ਨੂੰ ਸਾਈ ਭਾਈਚਾਰ ਨੂੰ 크ਿਸਤਿਆਨ ਨੂੰ ਕਹਿੰਦੇ ਹੋ ਨਾ ਹੁਣ ਅਗਲੇ ਕਹਿੰਦੇ ਸਾਡਾ ਮੁਰਖ ਤੁਹਾਨੂੰ ਤਾਂ ਅੱਗੇ ਤੱਕ ਛੋਟਾ ਜਿਹਾ ਪ੍ਰੋਗਰਾਮ ਹੋ ਗਿਆ ਅਗਲੇ ਨਗਰ ਕੀਰਤਨ ਰੁਕਦਾ ਗੁਰੂ ਗ੍ਰੰਥ ਸਾਹਿਬ ਪਾਲਕੀ ਦੇ ਵਿੱਚ ਨੇ ਅਗਲੇ ਮੂਹਰੇ ਹੋ ਗਏ ਤੁਸੀਂ ਸਤਿਕਾਰ ਮਾਣ ਬੜਾ ਆਦਰ ਕਰਦੇ ਹੋ ਅਗਲੇ ਨੇ ਬੂਟ ਪਾਏ ਹੋਏ ਸੀ ਜੋੜੇ ਪਾਏ ਸੀ ਅਗਲੇ ਮੂਹਰੇ ਖੜੇ ਐ ਨਾਰੇ ਲਾ ਰਹੇ ਨੇ ਫਿਰ ਇਹ ਖੁਆਜਾ ਕਿਨੂ ਭੁਗਤਣਾ ਬੂ ਤੁਸੀਂ ਕੜਮ ਚੌਧਰੀ ਆਪਣੀਆਂ ਗੋਲਕਾਂ ਭਰਨ ਵਾਸਤੇ ਇਹ ਨਗਰ ਕੀਰਤਨ ਕਰ ਰਹੇ ਹੋ ਫੌਨ ਕੰਟਰੀ ਦੇ ਵਿੱਚ ਤੇ ਕਮੇਜਾ ਕਿਨੂੰ ਪੂਤਣਾ ਪਊ ਜਿਹੜੇ ਪ੍ਰਾਣੇ ਬੰਦੇ ਬੈਠੇ ਉਹਨਾਂ ਦਾ ਭਵਿੱਖ ਤੋਂ ਹੀ ਖਤਰੇ ਵਿੱਚ ਪਾਉਣਾ ਇਹ ਤਾਂ ਤੁਹਾਨੂੰ ਸਮਝਣਾ ਪੈਣਾ ਹੈ ਵੀ ਜੇ ਤੁਸੀਂ ਭਾਰਤ ਵਿੱਚ ਅਸਾਈਆਂ ਦੇ ਨਾਲ ਇਦਾਂ ਧੱਕਾ ਕਰੋਗੇ ਉਹਨਾਂ ਦੇ ਪ੍ਰੋਗਰਾਮ ਰੋਕੋਗੇ ਠੀਕ ਹੈ ਕੋਈ ਧਰਮ ਪਰਿਵਰਤਨ ਕਰਾਉਂਦਾ ਹੈ ਕੋਈ ਲਾਲਚ ਦਿੰਦਾ ਹੈ ਉਹਦੇ ਤੇ ਗੱਲਬਾਤ ਕਰਨੀ ਜ਼ਰੂਰੀ ਹੈ ਉਹ ਵਰਜ ਕੀਦਾ ਹੈ ਉਹ ਕੰਮ ਕੀਦਾ ਜਿਹੜੀਆਂ ਸਾਡੀਆਂ ਧਾਰਮਿਕ ਸਿੱਖ ਜਥੇਬੰਦੀਆਂ ਨੇ ਸ਼ੋਮਣੀ ਕਮੇਟੀ ਦਾ ਕੰਮ ਹੈ ਉਹ ਆਪਣੇ ਕੌਮ ਦੇ ਜਿਹੜੇ ਲੋਕ ਨਾਲ ਸੰਭਾਲਣ ਜਿਹੜੇ ਲੋੜਬੰਦ ਸਾਡੀ ਕੌਮ ਦੇ ਵਿੱਚ ਨੇ ਉਹਨਾਂ ਦੀ ਕੇਅਰ ਕਰਨ ਜਿੱਥੋਂ ਅਗਲੇ ਨੂੰ ਕੁਝ ਮਿਲੂਗਾ ਅਗਲੇ ਉੱਥੇ ਜਾਊਗਾ ਜਾਊਗਾ ਫਿਰ ਕਿੱਥੋਂ ਤੱਕ ਰੋਕ ਲਾਂਗੇ ਅਸੀਂ ਨਾਲੇ ਭਾਰਤ ਦਾ ਜਿਹੜਾ ਸੰਵਿਧਾਨ ਹੈ ਉਹ ਇਜਾਜ਼ਤ ਹੀ ਨਹੀਂ ਦਿੰਦਾ ਅਗਲੇ ਦੀ ਮਰਜ਼ੀ ਹੈ ਲੈ ਜਿੱਥੇ ਮਰਜ਼ੀ ਜਾਵੇ ਪਰ ਅਸੀਂ ਆਪਣੀ ਗਲਤੀ ਤਾਂ ਮੰਨੀਏ ਵੀ ਸਾਡਾ ਕਿਤੇ ਨਾ ਕਿਤੇ ਯੋਗਦਾਨ ਬਿਲਕੁਲ ਖਤਮ ਹੋ ਚੁੱਕਾ ਹੈ ਅਸੀਂ ਗਰਾਊਂਡ ਲੈਵਲ ਤੇ ਜ਼ੀਰੋ ਸਾਡਾ ਰਿਜ਼ਲਟ ਹੈ। ਅਸੀਂ ਆਪਣੇ ਕੰਮ ਲਈ ਕੁਝ ਕਰ ਨਹੀਂ ਰਹੇ। ਫਿਰ ਜਿੱਥੋਂ ਉਹਨੂੰ ਕੁਝ ਮਿਲਦਾ ਹੈ ਉਹ ਤੂੰ ਜਾਊਂਗੇ ਜਾਊਂਗਾ। ਜਿਹੜਾ ਵੀ ਧਰਮ ਪਰਿਵਰਤਨ ਪੰਜਾਬ ਦੇ ਵਿੱਚ ਭਾਰਤ ਵਿੱਚ ਹੋ ਰਿਹਾ ਮੈਂ ਉਹਦਾ ਸਖਤ ਵਿਰੋਧੀ ਹਾਂ। ਮੈਨੂੰ ਕੋਈ ਸਿੱਖਾਂ ਮੈਂ ਖਰੀਦ ਕੇ ਦਿਖਾਵੇ। ਕੋਈ ਸਾਡਾ ਧਰਮ ਪਰਿਵਰਤਨ ਕਰਾ ਕੇ ਦਿਖਾਵੇ। ਕਿਸੇ ਨੇ ਕੀ ਜ਼ਰਤ ਹੈ ਕਿਸੇ ਦੇ ਕੀ ਹਿੰਮਤ ਹੈ ਪਰ ਜਿਹੜੇ ਸਾਡੀ ਕੌਮ ਦੇ ਚੌਧਰੀ ਕੌਮ ਦੇ ਦੇ ਨਾਂ ਤੇ ਗੋਲ ਕਾਂ ਭਰ ਕੇ ਆਪਣੇ ਘਰ ਬਣਾਈ ਜਾਂਦੇ ਨੇ ਵੱਡੇ ਕਾਰੋਬਾਰ ਕਰੀ ਜਾਂਦੇ ਨੇ ਮੁਲਖ ਨੂੰ ਕੌਮ ਨੂੰ ਲੁੱਟ ਕੇ ਖਾ ਕੇ ਉਹਨਾਂ ਨੇ ਕੌਮ ਲਈ ਕੀਤਾ ਕੀ ਹੈ ਸਾਡੀ ਬਰਨਾਲਾ ਦੀ ਘਟਨਾ ਮੈਂ ਤੁਹਾਨੂੰ ਇਹਦੇ ਵਿੱਚ ਉਹਦੀਆਂ ਫੋਟੋਆਂ ਵੀ ਲਾਉਂਗਾ ਕੋਈ ਗਾਂਧੀ ਗਾਂਧੀ ਜਾਂ ਨਹਿਂਦ ਸਿੰਘ ਉਹ ਕਿਸ ਦੇ ਘਰ ਜਾਂਦਾ ਹੈ ਉੱਥੇ ਉਹ ਸਾਈ ਆਪਣੇ ਘਰ ਦੇ ਵਿੱਚ ਸਪੈਸ਼ਲ ਪ੍ਰੋਗਰਾਮ ਕਰ ਰਹੇ ਨੇ ਜਿੰਦਾ ਮਰਜੀ ਕਰਨ लागले ਅਸੀਂ ਕਿਹਨੂੰ ਕਿਹਨੂੰ ਰੋਕਦੇ ਆ ਕਿ ਉਹਨਾਂ ਦੇ ਘਰ ਜਾ ਕੇ ਉਹਨੂੰ ਤਾੜ ਕੇ ਗੁੰਡਾਗਰਦੀ ਕਰਕੇ ਕਿਹਾ ਕਿ ਸਾਬ ਜਨ ਦੇ ਅਸੀਂ ਦਿੱਜੜ ਚਲ ਤੁਸੀਂ ਬੰਦ ਕਰੋ ਇਹ ਪ੍ਰੋਗਰਾਮ ਤੁਹਾਨੂੰ ਕੁੱਟਾਂਗੇ ਤੁਹਾਨੂੰ ਮਾਰਾਂਗੇ ਉਥੇ ਗਾੜੇ ਖਲੋਚ ਕੀਤਾ ਗਿਆ ਫਿਰ ਅਗਲੇ ਬਰਦਾਸ਼ਤ ਕਿਉਂ ਕਰਨਗੇ ਤੁਸੀਂ ਤਾਂ ਅਗਲਿਆਂ ਦੇ ਮੁਲਖਾਂ ਵਿੱਚ ਜਾਣਿਓ ਵੀਜੇ ਲੈ ਲੈ ਕੇ ਕਾਰੋਬਾਰ ਕਰਦੇ ਫਿਰ ਜਦੋਂ ਤੁਹਾਨੂੰ ਅਗਲੇ ਦਾ ਕਲਚਰ ਪਸੰਦ ਨਹੀਂ ਸਭਾ ਚਰ ਪਸੰਦ ਨਹੀਂ ਫਿਰ ਥੋੜਾ ਕਿਉਂ ਕਰਨੀ ਅਗਲੀ ਜਦੋਂ ਤੁਸੀਂ ਕਹਿੰਦੇ ਹੋ ਵੀ ਸਾਡੇ ਧਰ ਪੰਜਾਬ ਵਿੱਚ ਸਾਡੇ ਭਾਰਤ ਵਿੱਚ ਇਸਾਈ ਧਰਮ ਪਰਿਵਰਤਨ ਕਰਾ ਰਹੇ ਨੇ ਸਿੱਖਾਂ ਨੂੰ ਇਸਾਈ ਬਣਾਇਆ ਜਾ ਰਿਹਾ ਹੈ ਫਿਰ ਜਦੋਂ ਤੁਸੀਂ ਰੋਕ ਰਹੇ ਹੋ ਅਗਲੇ ਨੂੰ ਅਗਲਾ ਆਪਣੇ ਮੁਲਕਾਂ ਵਿੱਚ ਤੁਹਾਨੂੰ ਕਿਵੇਂ ਪੈਰ ਧਰਨ ਦੇਊਗਾ ਆ ਆਪਣੇ ਮੁਲਕਾਂ ਵਿੱਚ ਤੁਹਾਨੂੰ ਨਗਰ ਕੀਰਤਨ ਕਿਉਂ ਕਰਨ ਦੇਊਗਾ ਇੰਨੇ ਬਹੁਤ ਆ ਤੁਸੀਂ ਉਹਨਾਂ ਮੁਲਕਾਂ ਵਿੱਚ ਗੁਰਦੁਆਰਾ ਸਾਹਿਬ ਬਣਾ ਲਏ ਤੁਸੀਂ ਪ੍ਰੋਗਰਾਮ ਕਰ ਦਿਓ ਇਹ ਕਿਤੇ ਥੋੜਾ ਪਰ ਤੁਸੀਂ ਜਿਹੜੀ ਹੁੱਲਣਵਾਜੀ ਕਰ ਦਿਓ ਅਗਲੇ ਤੁਹਾਨੂੰ ਕਿਉਂ ਗੱਤਕੇ ਖੇਡਣ ਦੇਣਗੇ ਉੱਥੇ ਅਗਲੇ ਕਿਉਂ ਤੁਹਾਨੂੰ ਵੱਡੇ ਵੱਡੇ ਨਗਰ ਕੀਰਤਨ ਕੱਢਣ ਦੇਣਗੇ ਉਹ ਨਹੀਂ ਚਾਹੁੰਦੇ ਇਹ ਭਾਈਚਾਰ ਨੂੰ ਬਾਣ ਇੱਕੋ ਜਿਹਾ ਜਿਹੜਾ ਵੀ ਬੰਦਾ ਧਰਮ ਦੇ ਨਾਂ ਤੇ ਗੁੰਡਾਗਰਦੀ ਕਰਦਾ ਮੈਂ ਉਹਦੇ ਖਿਲਾਫ ਬੋਲਣੇ ਬੋਲਣਾ ਜਿਹੜਾ ਮਰਜੀ ਹੋਵੇ ਭਾਵੇਂ ਉਸ ਸਿੱਖ ਹੋਵੇ ਭਾਵੇਂ ਇਸਾਈ ਹੋਵੇ ਭਾਵੇਂ ਹਿੰਦੂ ਹੋਵੇ ਭਾਵੇਂ ਮੁਸਲਮਾਨ ਹੋਵੇ ਜਿਹੜਾ ਮਰਜੀ ਹੋਵੇ ਸਭ ਤੋਂ ਪਹਿਲਾਂ ਇੱਕ ਇਨਸਾਨ ਹੈ ਇਨਸਾਨੀਅਤ ਉੱਪਰ ਕੋਈ ਧਰਮ ਨਹੀਂ ਕੋਈ ਮਰਜ਼ੀ ਨਹੀਂ ਇਹ ਹੁਣ ਤੁਸੀਂ ਅੰਦਾਜ਼ੇ ਲਾ ਲਓ ਤੁਸੀਂ ਇੱਥੇ ਇਸਾਈਆਂ ਨੂੰ ਤੰਗ ਕਰਦੇ ਹੋ ਤੇ ਤੁਹਾਡੇ ਤੰਗ ਕਰਨ ਦਾ ਖਮਿਆਜਾ ਫੋਨ ਕੰਟਰੀ ਵੀ ਸਾਡੇ ਆਮ ਲੋਕਾਂ ਨੂੰ ਭੋਜਨਾ ਪੈ ਰਿਹਾ ਤੇ ਕਿੱਥੋਂ ਤੱਕ ਅਸੀਂ ਆਪਣੇ ਕੌਮ ਦਾ ਜਾ ਆਪਣੇ ਕਮਿਊਨਿਟੀ ਦਾ ਜਲੂਸ ਕਢਾਵਾਂਗੇ ਹੁਣ ਇਹ ਜਿਹੜੇ ਬੰਦੇ ਗੁੰਡਾਗਰਦੀ ਕਰਦੇ ਨੇ ਇਹ ਗਾਂਦੇ ਗੁੰਡੀ ਵਰਗੇ ਜਿਹੜੇ ਹੈਗੇ ਆ ਇਹਨਾਂ ਦਾ ਮਕਸਦ ਕੀ ਹੈ ਵੀ ਕਾਮੂਦੀ ਗੱਲ ਕਰਨਾ ਬਿਲਕੁਲ ਨਹੀਂ ਗੁੰਡਾਗਰਦੀ ਕਰਕੇ ਆਪਣੇ ਆਪ ਨੂੰ ਮਸ਼ਹੂਰ ਕਰਨਾ ਵੀ ਹਾਂ ਕਹਿਣ ਕੋਈ ਯੋਧਾ ਪੈਦਾ ਹੋਇਆ ਇਹ ਕੁੱਟਮਾਰ ਕਰਨ ਵਾਲੇ ਕਿਸੇ ਨੂੰ ਧੱਕਾਸ਼ਾਹੀ ਕਰਨ ਵਾਲੇ ਗੁੰਡਾਗਰਦੀ ਕਰਨ ਵਾਲੇ ਯੋਧੇ ਨਹੀਂ ਹੁੰਦੇ ਕੀਤੇ ਰੱਖਿਓ ਜੇ ਅਸੀਂ ਇਹ ਕੰਟਰੋਲ ਨਾ ਕੀਤਾ ਸਾਡੇ ਕੌਮ ਦੇ ਕੜਮ ਚੌਧਰੀ ਇਹਨਾਂ ਗੁੰਡਾਗਰਦੀ ਨੂੰ ਨਾਥ ਨਹੀਂ ਪਾਉਣਗੇ ਤਾਂ ਜਿਹੜਾ ਫਰੋਂ ਕੰਟਰੀ ਵਿੱਚ ਸਾਡੇ ਨਾਲ ਹਾਲ ਹੋਣਾ ਨਾ ਉਹ ਤੁਸੀਂ ਸੋਚ ਵੀ ਨਹੀਂ ਸਕਦੇ ਅਗਲੇ ਸੜਕਾਂ ਤੇ ਆ ਗਏ ਅਗਲੇ ਨੇ ਆਪਣੇ ਮੁਲਕ ਦਾ ਝੰਡਾ ਚੱਕਿਆ ਇਧਰ ਇਹਨਾਂ ਨੇ ਖਾਲਸਾ ਝੰਡਾ ਚੁੱਕਿਆ ਨਗਾਰੇ ਚੱਕ ਲਏ ਤੇ ਅਗਲੇ ਮੂਰੇ ਆ ਕੇ ਵਿਰੋਧ ਕਰਨ ਲੱਗੇ ਕਹਿੰਦੇ ਸਾਡਾ ਮੁਲਕ ਛੱਡੋ ਸਾਡੇ ਮੁਲਕ ਵਿੱਚ ਗੰਦ ਨਾ ਪਾਓ ਕੀ ਕੱਢੋਗੇ ਦੱਸੋ ਪੁਰੀਆਂ ਫੋਰਨ ਕੰਟਰੀਆਂ ਦੇ ਵਿੱਚ ਜਿਹੜਾ ਮਾਹੌਲ ਹੈ ਉਹ ਭਾਰਤ ਵਾਸੀਆਂ ਲਈ ਕੋਈ ਬਹੁਤਾ ਵਧੀਆ ਨਹੀਂ ਚੰਗਾ ਨਹੀਂ ਫਿਰ ਅਸੀਂ ਕਿਉਂ ਨਹੀਂ ਸਮਝਦੇ ਫਿਰ ਅਸੀਂ ਕਿਉਂ ਗੁੰਡਾਗਰਦੀ ਕਰਦੇ ਹਾਂ ਇਹਦਾ ਮਤਲਬ ਜਿਨ੍ਹਾਂ ਨੇ ਭਾਰਤ ਤੋਂ ਜਾ ਕੇ ਫੋਰਨ ਕੰਟਰੀ ਵਿੱਚ ਵੱਡੇ ਵੱਡੇ ਕਾਰੋਬਾਰ ਕੀਤੇ ਹੋਏ ਨੇ ਤੁਸੀਂ ਉਹਨਾਂ ਦੀ ਰੋਜੀ ਰੋਟੀ ਰੋਜੀ ਲੁੱਟ ਵਿੱਚ ਲੱਤ ਮਾਰੋਗੇ ਉਹਨਾਂ ਦੇ ਕਾਰੋਬਾਰ ਤੁਸੀਂ ਖਰਾਬ ਕਰੋਗੇ ਉਹਨਾਂ ਨੂੰ ਖਮਾਦਾ ਭੁਗਤਣਾ ਪਊ ਇਸ ਸਚਾਈ ਹੈ ਇੱਕ ਮੈਂ ਬੇਨਤੀ ਹੋਰ ਕਰ ਦੇਣਾ ਜੀ ਇਹ ਕੌੜੀਆਂ ਨਹੀਂ ਗੱਲਾਂ ਜੇ ਕਿਤੇ ਅਸਾਈਆਂ ਦਾ ਪੌਪ ਇਹ ਕਹਿ ਦੇਵੇ ਨਾ ਵੀ ਅਮਰੀਕਾ ਦੇ ਵਿੱਚ ਕੈਨੇਡਾ ਦੇ ਵਿੱਚ ਨਿਊਜ਼ੀਲੈਂਡ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਇੰਗਲੈਂਡ ਦੇ ਵਿੱਚ ਉਹਨਾਂ ਨੂੰ ਦੂਜਾ ਮਿਲੂ ਜਿਹੜੇ ਅਸਾਈ ਬਣਨਗੇ ਫਿਰ ਤੁਸੀਂ ਇਹ ਗੁੰਡਾਗਰਦੀ ਕਰਨ ਵਾਲੇ ਦੇਖ ਲਓ ਕਿੰਡੀ ਲੰਬੀ ਲੈਣ ਲੱਗੂ ਅਸਾਈਆਂ ਤੋਂ ਪਹਿਲਾਂ ਇਹ 에어ਪੋਰਟ ਵੱਲ ਨੂੰ ਭਜਣਗੇ ਵੀਜੇ ਲੈਣ ਵੀਜੇ ਲੈ ਕੇ ਅਸਾਈ ਤਾਂ ਬਾਅਦ ਵਿੱਚ ਵੀਜੇ ਲੈਣਗੇ ਜਿਹੜੇ ਪੱਕੇ ਨੇ ਇੱਥੇ ਬਣਿਆ ਪਰ ਉਦੋਂ ਪਹਿਲਾਂ ਇਹ ਜੋੜੇ ਲਾ ਲਾ ਕੇ ਕੁਰਬਾਨਾ ਲਾ ਲਾ ਕੇ ਇਹ ਹਮੈਸ਼ੀ ਨੂੰ ਜਾਣਗੇ ਪਹਿਲਾਂ ਵੀਜਾ ਸੰਭ ਦੇਓ ਅਸੀਂ ਜਾਣਾ ਇਹ ਕਰਤੂਤਾਂ ਨੇ ਸਾਡੀਆਂ ਜਿਹੜੇ ਵੀ ਧਰਮ ਪਰਿਵਰਤਨ ਕਰਾਉਂਦੇ ਨੇ ਅਸਾਈ ਨੇ ਜਾਂ Hindu ਨੇ Muslim ਨੇ Sikh ਨੇ ਮੈਂ ਤਾਂ ਪਰਵਰਤਨ ਦੇ ਨਾਲ ਬਿਲਕੁਲ ਸਹਿਮਤ ਨਹੀਂ ਬਿਲਕੁਲ ਸਹਿਮਤ ਨਹੀਂ ਹੋਣਾ ਨਹੀਂ ਚਾਹੁੰਦਾ ਪਰ ਤੁਸੀਂ ਗੁੰਡਾਗਰਦੀ ਵੀ ਨਹੀਂ ਕਰ ਸਕਦੇ ਤੁਹਾਡੀ ਗੁੰਡਾਗਰਦੀ ਦਾ ਖਮਿਆਜਾ ਜਿਹੜੇ ਸਾਡੇ ਬਾਹਰਲੇ ਮੁਲਕਾਂ ਵਿੱਚ ਭਾਰਤੀ ਮੂਲ ਦੇ ਲੋਕ ਬੈਠੇ ਨੇ ਉਹਨਾਂ ਨੂੰ ਪਹੁੰਚਣਾ ਪੈ ਰਿਹਾ ਤੇ ਹੁਣ ਤੁਸੀਂ ਸੋਚ ਲਿਓ ਵੀ ਅਸੀਂ ਆਪਣੇ ਪੈਰਾਂ ਤੇ ਕਹਾੜਾ ਆਪ ਮਾਰਨਾ ਆਪ ਮਾਰ ਕੇ ਖੁਸ਼ ਹਾਂ ਇਹ ਹੁਣ ਤੁਸੀਂ ਸੋਚ ਲਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ